ਸਮਾਣਾ ਪਟਿਆਲਾ ਸੜਕ ਤੇ ਦਸ ਤਾਰੀਖ ਨੂੰ ਸਵੇਰੇ ਅੱਠ ਵਜੇ ਦੇ ਕਰੀਬ ਪੰਜਾਬ ਰੋਡਵੇਜ਼ ਦੀ ਬੱਸ ਦੀ ਟਿੱਪਰ ਨਾਲ ਟੱਕਰ ਹੋਈ ਸੀ ਜਿਸ ਦੇ ਵਿੱਚ ਡਰਾਈਵਰ ਜ਼ਖਮੀ ਹੋਇਆ ਥਾ, ਬੱਸ ਦਾ ਨੁਕਸਾਨ ਹੋਇਆ ਥਾ। ਲੇਕਿਨ ਛੇ ਦਿਨ ਬੀਤ ਜਾਣ ਦੇ ਬਾਅਦ ਵੀ ਪੁਲਿਸ ਵੱਲੋਂ ਟਿੱਪਰ ਦੇ ਡਰਾਈਵਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਪੰਜਾਬ ਦੇ ਜਿਹੜੇ ਪੰਜਾਬ ਰੋਡਵੇਜ਼ ਦੇ ਡਰਾਈਵਰ ਹੈ, ਕੰਡਕਟਰ ਹੈ, ਪੀਆਰਟੀਸੀ ਦੇ ਡਰਾਈਵਰ ਹੈ, ਉਹਨਾਂ ਨੇ ਆਵਾਜਾਈ ਸਮਾਣਾ ਦੇ ਚੰਡੀਗੜ੍ਹ ਹਿਸਾਰ ਰੋਡ ਤੇ ਬੰਦ ਕਰ ਦਿੱਤੀ ਹੈ ਔਰ ਉਹਨਾਂ ਦਾ ਕਹਿਣਾ ਜਦੋਂ ਤੱਕ ਕਾਰਵਾਈ ਨਹੀਂ ਹੋਵੇਗੀ ਅਸੀਂ ਕੱਲ੍ਹ ਨੂੰ ਪੰਜ- ਪੂਰੇ ਪੰਜਾਬ ਦੇ ਵਿੱਚ ਜਿੰਨੇ ਡਿਪੂ ਹੈ ਪੰਜਾਬ ਰੋਡਵੇਜ਼ ਦੇ, ਪੀਆਰਟੀਸੀ ਕੇ, ਸਾਰਿਆਂ ਦੇ ਵਿੱਚ ਕੰਮ ਬੰਦ ਕਰਾਂਗੇ ਔਰ ਉਸਕਾ ਵਿਰੋਧ ਕਰਾਂਗੇ। ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਔਰ ਪੀਆਰਟੀਸੀ ਦਾ ਚੱਕਾ ਜਾਮ ਕੱਲ੍ਹ ਨੂੰ ਕੀਤਾ ਜਾਣਾ ਜੇ ਅੱਜ ਕੋਈ ਕਾਰਵਾਈ ਪੁਲਿਸ ਨਹੀਂ ਕਰਦੀ। ਲੇਕਿਨ ਛੇ ਦਿਨ ਬੀਤਣ ਦੇ ਬਾਅਦ ਵੀ ਪੁਲਿਸ ਕਾਰਵਾਈ ਨਾ ਕਰੇ ਤਾਂ ਸਵਾਲੀਆ ਨਿਸ਼ਾਨ ਜ਼ਰੂਰ ਲੱਗਦਾ ਹੈ।
ਨਹੀਂ ਸਰ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਦਸ ਤਰੀਕ ਨੂੰ ਸਵੇਰੇ ਸਾਢੇ ਅੱਠ ਵਜੇ ਦੇ ਟਾਈਮ ਨਾਲ ਜਗਜੀਤ ਸਿੰਘ, ਚੰਡੀਗੜ੍ਹ ਡਿਪੂ ਜੀ, ਚੰਡੀਗੜ੍ਹ ਡਿਪੂ ਤੋਂ ਯੂਨੀਅਨ ਦਾ ਪ- ਪ੍ਰਧਾਨ ਹੈ ਜੀ। ਸਾਡੀ ਗੱਡੀ ਜਿਹੜੀ ਸੀ ਉਹ ਆਈ ਸੀ, ਅਸੀਂ ਉਹਦੇ ਵਾਸਤੇ ਛੇ ਦਿਨ ਇੱਥੇ ਐਸਐਚਓ ਕੋਲ ਆਉਂਦੇ ਹੋ ਗਏ ਸਾਨੂੰ, ਚੌਂਕੀ ਇੰਚਾਰਜ ਕੋਲ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ। ਹਰ ਰੋਜ਼ ਸਾਨੂੰ ਆ ਕੇ ਜਦੋਂ ਆਉਂਦੇ ਆ ਜਲੀਲ ਕਰਕੇ ਮੋੜ ਦਿੱਤਾ ਜਾਂਦਾ ਵੀ ਤੁਹਾਡੇ ਤੇ ਮੈਂ ਆਹ ਧਾਰਾ ਲਾ ਕੇ ਪਰਚੇ ਕਰਵਾ ਦੂੰਗਾ, ਬਾਅਦ 'ਚ ਮੈਂ ਇੱਦਾਂ ਕਰ ਦੂੰਗਾ, ਤੁਹਾਡੇ ਡਰਾਈਵਰ ਨੂੰ ਇੱਦਾਂ ਕਰ ਦੂੰਗਾ। ਉਹਦੇ ਕਰਕੇ ਅੱਜ ਫੇਰ ਅਸੀਂ ਜਥੇਬੰਦੀ ਤੌਰ ਤੇ ਸਾਰੇ ਜਣੇ ਇਕੱਠੇ ਹੋ ਕੇ ਗਏ ਸੀ ਵੀ ਤੁਸੀਂ ਉਹਨਾਂ ਦੇ ਬਣਦੇ ਕਾਨੂੰਨਾਂ ਮੁਤਾਬਕ ਜੋ ਟਿੱਪਰ ਵਾਲੇ ਨੇ ਉਹਨਾਂ ਤੇ ਕਾਰਵਾਈ ਕਰੋ, ਪਰ ਉਹਨਾਂ ਨੇ ਅੱਜ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਸਾਨੂੰ ਜਲੀਲ ਕਰਕੇ ਮੋੜਿਆ ਗਿਆ ਜੀ। ਟੱਕਰ ਹੋਈ ਸੀ, ਪਰ ਹਜੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਜਿਹੜੀ ਆ ਨਹੀਂ ਕੀਤੀ ਗਈ ਟਿੱਪਰ ਦੇ ਖਿਲਾਫ। ਟਿੱਪਰ ਮਾਲਕ
ਅਗਲਾ ਐਕਸ਼ਨ ਕੀ ਹੈ ਜੇ ਕੋਈ ਨਾ ਪਰਚਾ ਨਾ ਹੋਇਆ?
ਅਗਰ ਸ਼ਾਮ ਤੱਕ ਜੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ, ਪਰਚਾ ਨਹੀਂ ਕੀਤਾ ਜਾਂਦਾ, ਤਾਂ ਅਸੀਂ ਕੱਲ੍ਹ ਨੂੰ ਅਠਾਰਾਂ ਦੇ ਉਨੱਤੀ ਦੇ ਉਨੱਤੀ ਡਿਪੂ ਪੰਜਾਬ ਰੋਡਵੇਜ਼ PRTC ਤੇ ਬੰਦ ਕਰਾਂਗੇ। ਜੇਕਰ ਸਾਡੀ ਸੁਣਵਾਈ ਨਹੀਂ ਹੁੰਦੀ ਤੇ ਕੱਲ੍ਹ ਨੂੰ ਸਾਰਾ ਪੰਜਾਬ ਬੰਦ ਕੀਤਾ ਜਾਊਗਾ।
ਵਿੱਕੀ ਜੀ, ਤੁਸੀਂ ਕੀ ਕਹਿੰਦੇ ਹੋ?
ਦੇਖੋ ਜੀ, ਅਸੀਂ ਤਾਂ ਪ੍ਰਸ਼ਾਸਨ ਕੋਲ ਗਏ ਸੀ, ਮਾਨਯੋਗ ਐਸਐਚਓ ਸਾਹਿਬ ਕੋਲ ਗਏ ਸੀ। ਜਿਹੜਾ ਉਹਨਾਂ ਦਾ ਰਵੱਈਆ ਸੀਗਾ ਬਹੁਤ ਜ਼ਿਆਦਾ, ਜਾਣੀ ਕਿ ਆਪਾਂ ਇਹ ਕਹਿ ਸਕਦੇ ਆ ਵੀ ਵਰਤਣਯੋਗ ਨਹੀਂ ਸੀ। ਬਹੁਤ ਜ਼ਿਆਦਾ ਥੋੜ੍ਹਾ ਜਿਹਾ ਔਖੇ ਢੰਗ 'ਚ ਬੋਲੇ। ਪਤਾ ਨਹੀਂ ਸੀ ਜਿਹੜਾ ਟਿੱਪਰ ਸੀ ਉਹ ਕਿਸੇ ਮੰਤਰੀ ਦਾ, ਕਿਸੇ ਰਾਜਨੇਤਾ ਦਾ ਸੀਗਾ। ਤੇ ਅੱਜ ਛੇ ਦਿਨ ਹੋ ਗਏ ਲਗਭਗ, ਕੋਈ ਕਾਰਵਾਈ ਨਹੀਂ ਕੀਤੀ, ਨਾ ਟਿੱਪਰ ਫੜਿਆ ਨਾ ਉਹਦਾ ਡਰਾਈਵਰ, ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰੀ। ਉੱਪਰੋਂ ਐਸਐਚਓ ਸਾਹਿਬ ਸਾਨੂੰ ਥੋੜ੍ਹਾ ਜਿਹਾ ਤਲਖੀ ਨਾਲ ਬੋਲੇ ਨੇ ਵੀ ਬੰਦ ਕਰ ਲਓ, ਜੋ ਕੁਛ ਹੁੰਦਾ ਕਰ ਲਓ। ਵੀ ਪਹਿਲਾਂ ਕਿਸਾਨ ਵੀ ਲਗਭਗ ਦੋ ਢਾਈ ਸਾਲ ਤੋਂ ਸ਼ੰਭੂ ਬਾਰਡਰ ਬੰਦ ਕਰੀ ਬੈਠੇ ਨੇ, ਉਹਨਾਂ ਨੂੰ ਕੀ ਮਿਲ ਗਿਆ? ਧਰਨਾ ਲਾ ਲਓ, ਮੇਰਾ ਮੇਰਾ ਕੀ ਵਿਗਾੜ ਲਓਗੇ? ਜੇ ਬੰਦ ਕਰੋਗੇ ਮੈਂ ਪਰਚੇ ਦੂੰਗਾ। ਇਸ ਤਰ੍ਹਾਂ ਦਾ ਗਲਤ ਰਵੱਈਆ, ਜਾਣੀ ਕਿ ਅਸੀਂ ਇੱਕ ਮੁਲਾਜ਼ਮ ਆ, ਅਸੀਂ ਵੀ ਗੌਰਮੈਂਟ ਜੋਬ ਕਰਦੇ ਹਾਂ, ਆਮ ਜਨਤਾ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਫ਼ਰ ਮੁਹੱਈਆ ਕਰਾਉਂਦੇ ਹਾਂ, ਸੇਵਾ ਕਰਦੇ ਹਾਂ, ਦਿਨ ਰਾਤ ਮਰਦੇ ਹਾਂ ਅਸੀਂ, ਪਰ ਸਾਡੀ ਇੱਥੇ ਕੋਈ ਸੁਣਵਾਈ ਨਹੀਂ। ਸਾਡਾ ਡਰਾਈਵਰ ਆ ਜਿਹੜਾ ਮੌਤ ਦੇ ਮੂੰਹ ਚੋਂ ਬਚ ਕੇ ਬਾਹਰ ਆਇਆ ਹੈਗਾ। ਲਗਾਤਾਰ ਤਿੰਨ ਚਾਰ ਦਿਨ ਉਹ ਹਸਪੀਟਲ ਦਾਖਲ ਰਿਹਾ, ਐਮ ਐਲ ਆਰ ਕੱਟੀ ਹੈ, ਉਹਦੇ ਬਿਆਨਾਂ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਇੱਥੇ ਤੱਕ ਜਿਹੜੀ ਅਸੀਂ ਸਰਕਾਰ ਬਣਾਈ ਸੀ ਬੱਸਾਂ ਦੇ ਵਿੱਚ ਪ੍ਰਚਾਰ ਕਰ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ।
ਅਗਲਾ ਐਕਸ਼ਨ ਕੀ ਹੈ ਆਪਣਾ?
ਅਗਲਾ ਐਕਸ਼ਨ ਸਾਡਾ ਇਹ ਹੈ ਜੀ, ਜੇਕਰ ਇਹ ਕੋਈ ਪਰਚਾ ਨਹੀਂ ਦਰਜ ਕਰਦੇ ਤਾਂ ਅਸੀਂ ਇਹ ਜਿਹੜਾ ਪ੍ਰੋਟੈਸਟ ਆ ਸਾਡਾ ਲਗਾਤਾਰ ਜਾਰੀ ਰਹੂਗਾ। ਅਸੀਂ ਪੂਰਾ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀਆਂ ਜਿਹੜਾ ਚੱਕਾ ਗੁੱਲ ਕਰਕੇ ਬੰਦ ਕਰਕੇ ਅਸੀਂ ਜਿਹੜਾ ਆਪਣਾ ਸੰਘਰਸ਼ ਇਹਨੂੰ ਹੋਰ ਵੀ ਤੇਜ਼ ਕਰਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.